ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਮਦਰਦ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ। ਕਹਿੰਦੇ ਨੇ ਕਿ ਪਾਪ ਦਾ ਘੜਾ ਇੱਕ ਦਿਨ ਭਰ ਹੀ ਜਾਂਦਾ ਹੈ ਅਤੇ ਆਪਣੀ ਕੀਤੀ ਕਰਨੀ ਦਾ ਫਲ ਭੁਗਤਣਾ ਹੀ ਪੈਂਦਾ। ਅਜਿਹਾ ਹੀ ਕੁਝ ਹੋਇਆ ਹੈ ਪੰਜਾਬ ਪੁਲਿਸ ਦੇ ਤਿੰਨ ਜ਼ਾਲਮ ਪੁਲਿਸ ਮੁਲਾਜ਼ਮਾਂ ਦੇ ਨਾਲ, ਜਿਨ੍ਹਾਂ ਨੇ 32 ਸਾਲ ਪਹਿਲਾਂ ਕੁਝ ਅਜਿਹਾ ਕੀਤਾ ਸੀ ਜਿਸ ਦਾ ਹੁਣ ਉਹਨਾਂ ਨੂੰ ਖਮਿਆਜ਼ਾ ਭੁਗਤਣਾ ਪਿਆ ਹੈ। ਭਾਵ ਕਿ ਉਹਨਾਂ ਨੂੰ ਕਾਨੂੰਨ ਦੀ ਕਾਰਵਾਈ ਦਾ ਸਾਹਮਣਾ ਕਰਨਾ ਪਵੇਗਾ ਅਤੇ ਹੁਣ ਸਲਾਖਾਂ ਦੇ ਪਿੱਛੇ ਆਪਣੀ ਸਾਰੀ ਜ਼ਿੰਦਗੀ ਕੱਟਣੀ ਪਵੇਗੀ। ਜੀ ਹਾਂ, 32 ਸਾਲ ਪਹਿਲਾਂ ਜੋ ਹੈ ਤਿੰਨ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਦੋ ਨੌਜਵਾਨਾਂ ਦਾ ਫਰਜ਼ੀ ਮੁਕਾਬਲੇ ਦੇ ਵਿੱਚ ਐਨਕਾਊਂਟਰ ਕਰ ਦਿੱਤਾ ਗਿਆ ਸੀ। ਪੀੜਤ ਪਰਿਵਾਰ ਦੇ ਵੱਲੋਂ ਲੰਮੀ ਕਾਨੂੰਨੀ ਲੜਾਈ ਲੜੀ ਗਈ ਹੈ ਤੇ ਅੱਜ ਜਿਹੜਾ ਕੀ ਆ ਪਰਿਵਾਰ ਨੂੰ ਇਨਸਾਫ ਮਿਲਿਆ ਤੇ ਤਿੰਨਾਂ ਪੁਲਿਸ ਮੁਲਾਜ਼ਮਾਂ ਨੂੰ ਜੋ ਕਿ ਹੈ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ ਮੋਹਾਲੀ ਦੀ ਅਦਾਲਤ ਦੇ ਵੱਲੋਂ। ਕਾਬਲੇ ਜ਼ਿਕਰ ਹੈ ਕਿ 32 ਸਾਲ ਬਾਅਦ ਪੀੜਤ ਪਰਿਵਾਰ ਨੂੰ ਇਨਸਾਫ ਮਿਲਿਆ ਹੈ ਅਤੇ ਹੁਣ ਪਰਿਵਾਰ ਨੇ ਕਾਨੂੰਨ ਦੀ ਇਸ ਕਾਰਵਾਈ ਦੇ ਉੱਪਰ ਸੰਤੁਸ਼ਟੀ ਦਾ ਪ੍ਰਗਟਾਵਾ ਕੀਤਾ ਹੈ। ਮੋਹਾਲੀ ਦੀ ਸੀਬੀਆਈ ਅਦਾਲਤ ਦੇ ਵੱਲੋਂ ਇਹ ਜਿਹੜਾ ਕੀ ਹੈ ਵੱਡਾ ਫੈਸਲਾ ਸੁਣਾਇਆ ਗਿਆ ਹੈ। ਕਾਬਲੇ ਜ਼ਿਕਰ ਹੈ ਕਿ ਜਿਹੜਾ ਤਿੰਨ ਪੁਲਿਸ ਅਧਿਕਾਰੀਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ, ਉਸ ਦੇ ਵਿੱਚ ਗੁਰਬਚਨ ਸਿੰਘ, ਸ਼ਮਸ਼ੇਰ ਸਿੰਘ ਅਤੇ ਹੰਸਰਾਜ ਸ਼ਾਮਲ ਹੈ, ਜਿਨ੍ਹਾਂ ਦੇ ਵੱਲੋਂ ਵੀ ਪੁਲਿਸ ਵਿਭਾਗ ਦੇ ਵਿੱਚ ਤਰੱਕੀਆਂ ਲੈਣ ਦੇ ਲਈ ਕਈ ਮੁਕਾਬਲੇ ਕੀਤੇ ਗਏ ਅਤੇ ਪੁਲਿਸ ਮੁਕਾਬਲੇ ਦੇ ਜਿਹੜੇ ਕਿ ਝੂਠੇ ਦਿਖਾਏ ਜਾਂਦੇ ਨੇ ਅਤੇ ਫਿਰ ਉਹਨਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਹੁਣ ਜਿਹੜੀ ਕੀ ਹੈ ਵੱਡੀ ਕਾਰਵਾਈ ਕਰਦਿਆਂ ਹੋਇਆਂ ਅਦਾਲਤ ਨੇ ਦੋਸ਼ੀ ਕਰਾਰ ਦਿੰਦਿਆਂ ਤਿੰਨੇ ਪੁਲਿਸ ਅਧਿਕਾਰੀਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਹੁਣ ਵਿਸਥਾਰ ਦੇ ਵਿੱਚ ਦੱਸਦੇ ਹਾਂ ਕਿ ਆਖਿਰਕਾਰ ਹੋਇਆ ਕੀ ਸੀ ਕਿ 30 ਨਵੰਬਰ ਦਾ ਉਹ ਦਿਨ 1992 ਸਨ ਸੀ, ਜਦੋਂ ਕਿ ਤਰਨਤਾਰਨ ਦੇ ਪਿੰਡ ਨੂਰਦੀ ਦੇ ਵਿੱਚ ਇੱਕ ਨੌਜਵਾਨ ਸੀ ਗੁਰਨਾਮ ਸਿੰਘ ਪਾਲੀ, ਜਿਸ ਨੂੰ ਕਿ ਪੁਲਿਸ ਦੇ ਵੱਲੋਂ ਘਰੋਂ ਚੁੱਕ ਲਿਆ ਜਾਂਦਾ ਹੈ ਅਤੇ ਅਗਲੇ ਹੀ ਦਿਨ ਉਸ ਦਾ ਜਿਹੜਾ ਕਿ ਫਰਜ਼ੀ ਮੁਕਾਬਲਾ ਕਰ ਦਿੱਤਾ ਜਾਂਦਾ ਹੈ। ਪਰਿਵਾਰ ਨੂੰ ਇਸ ਸੰਬੰਧੀ ਕੋਈ ਵੀ ਇਤਲਾਹ ਨਹੀਂ ਦਿੱਤੀ ਗਈ ਕਿ ਆਖਿਰਕਾਰ ਕਿਉਂ ਉਹਨਾਂ ਦੇ ਪੁੱਤ ਨੂੰ ਘਰੋਂ ਚੁੱਕ ਕੇ ਲੈ ਕੇ ਜਾਂਦੇ ਨੇ ਪੁਲਿਸ ਅਧਿਕਾਰੀ। ਕੋਈ ਨਹੀਂ ਉਹਨਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਅਗਲੇ ਦਿਨ ਪਰਿਵਾਰ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੇ ਬੇਟੇ ਗੁਰਨਾਮ ਸਿੰਘ ਪਾਲੀ ਅਤੇ ਉਸ ਦੇ ਸਾਥੀ ਦਾ ਪੁਲਿਸ ਦੇ ਵੱਲੋਂ ਝੂਠਾ ਮੁਕਾਬਲੇ ਦੇ ਵਿੱਚ ਐਨਕਾਊਂਟਰ ਕਰ ਦਿੱਤਾ ਗਿਆ ਤੇ ਇੱਥੋਂ ਤੱਕ ਕਿ ਪਰਿਵਾਰ ਨੂੰ ਉਹਨਾਂ ਦੀਆਂ ਮ੍ਰਿਤਕ ਦੇਹਾਂ ਤੱਕ ਵੀ ਨਹੀਂ ਦਿੱਤੀਆਂ ਗਈਆਂ ਅਤੇ ਪੁਲਿਸ ਦੇ ਵੱਲੋਂ ਲਵਾਰਿਸ ਆਖ ਕੇ ਉਹਨਾਂ ਦਾ ਅੰਤਿਮ ਸੰਸਕਾਰ ਕੀਤੇ ਜਾਣ ਦੀ ਗੱਲ ਆਖ ਦਿੱਤੀ ਗਈ ਅਤੇ ਫਿਰ ਪਰਿਵਾਰ ਦੇ ਵੱਲੋਂ ਆਪਣੇ ਨੌਜਵਾਨ ਪੁੱਤ ਦੀ ਮੌਤ ਦਾ ਇਨਸਾਫ ਲੈਣ ਦੇ ਲਈ ਲੰਮੀ ਕਾਨੂੰਨੀ ਲੜਾਈ ਲੜੀ ਜਾਂਦੀ ਹੈ। ਵਕੀਲ ਸਰਬਜੀਤ ਵੇਰਕਾ ਦੇ ਵੱਲੋਂ ਬਿਨਾਂ ਕੋਈ ਚਾਰਜ ਕੀਤਿਆਂ ਇਹ ਜਿਹੜਾ ਕਿ ਕੇਸ ਲੜਿਆ ਗਿਆ ਤੇ ਹੁਣ 32 ਸਾਲ ਬਾਅਦ ਮੋਹਾਲੀ ਦੀ ਸੀਬੀਆਈ ਅਦਾਲਤ ਦੇ ਵੱਲੋਂ ਪਰਿਵਾਰ ਦੇ ਹੱਕ ਦੇ ਵਿੱਚ ਫੈਸਲਾ ਸੁਣਾਉਂਦਿਆਂ ਹੋਇਆਂ ਤਿੰਨਾਂ ਪੁਲਿਸ ਅਧਿਕਾਰੀਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਉਧਰ ਅਦਾਲਤ ਦੇ ਵੱਲੋਂ ਆਏ ਇਸ ਫੈਸਲੇ ਤੋਂ ਬਾਅਦ ਗੁਰਨਾਮ ਸਿੰਘ ਪਾਲੀ ਦੇ ਭਰਾ ਹੀਰਾ ਸਿੰਘ ਦਾ ਕੀ ਕੁਝ ਕਹਿਣਾ, ਆਓ ਸੁਣਦੇ ਹਾਂ।
ਮੇਰਾ ਛੋਟਾ ਭਰਾ 3 ਸਾਲ ਮੇਰੇ ਨਾਲੋਂ ਛੋਟਾ ਸੀਗਾ। 21/11/92 ਨੂੰ ਇਹਨੂੰ ਘਰੋਂ ਚੁੱਕ ਕੇ ਲੈ ਗਿਆ ਪੁਲਿਸ ਵਾਲੇ ਤੇ ਆਪਣਾ ਅਸੀਂ ਮਗਰ ਜਾਂਦੇ ਰਹੇ, ਨਾਲ ਐਮਸੀ ਜਾਂਦਾ ਰਿਹਾ ਵਾ, ਨਾਲ ਚਾਰ ਬੰਦੇ ਹੋਰ, ਚਾਰ ਪੰਜ ਬੰਦੇ, ਕਾਫੀ ਬੰਦੇ ਖੜਦੇ ਰਹੇ ਆ, ਸਾਨੂੰ ਨਹੀਂ ਮਿਲਣ ਦਿੱਤਾ। ਇੱਕ ਦਿਨ ਮੇਰੀ ਮਾਤਾ ਨੂੰ ਮਿਲਾਇਆ ਵਾ ਛੋਟੇ ਭਰਾ ਨੂੰ, ਉਹ ਕਿਹਾ ਵੀ ਮੇਰੇ ਕੁੱਟਮਾਰ ਕਰਦੇ ਆ ਤੇ ਮੁੜ ਕੇ ਉਹਨਾਂ ਨੂੰ ਅਸੀਂ ਮਿਲਣ ਗਏ, ਨਹੀਂ ਮਿਲਣ ਦਿੱਤਾ ਤੇ 30 ਤਰੀਕ ਨੂੰ ਇਹਦਾ ਮੁਕਾਬਲਾ ਬਣਾਤਾ ਪਹਿਲੇ ਪਿੰਡ 'ਚ। ਪਹਿਲੀ ਤਰੀਕ ਨੂੰ ਅਸੀਂ ਅਖਬਾਰ 'ਚ ਪੜ੍ਹਿਆ ਵੀ ਇਹਦਾ ਮੁਕਾਬਲਾ ਬਣਾਤਾ ਵਾ ਤੇ ਅਸੀਂ ਸਾਰੇ ਥਾਣੇ ਗਏ ਆ ਤੇ ਮੁੜ ਕੇ ਸਾਨੂੰ ਪਤਾ ਲੱਗਾ ਵੀ ਇਸ ਤਰ੍ਹਾਂ ਮੁਕਾਬਲਾ ਬਣਾਇਆ ਹੋਇਆ ਵਾ ਤੇ ਸਾਨੂੰ ਕੋਈ ਇਹਨਾਂ ਨੇ ਲਾਸ਼ ਨਹੀਂ ਦਿੱਤੀ। ਸਿਰਫ ਮਾਤਾ ਕੱਲੀ ਨੂੰ ਇਹਨੇ ਮਿਲਾਇਆ, ਸ਼ਕਲ ਦਿਖਾਈ ਮਾੜੀ ਜਿਹੀ ਦੂਰੋਂ ਉਹ ਵੀ। ਤੇ ਮਾਤਾ ਨੂੰ ਗਾਲਾਂ ਗੂਲਾਂ ਕੱਢੀਆਂ ਕਿਤਾ, ਮਾਤਾ ਰੋਂਦੀ, ਮੈਂ ਮਿਲਣਾ, ਮੇਰੇ ਪੁੱਤ ਨੂੰ ਤੁਸੀਂ ਮਾਰਤਾ ਵਾ, ਇਸ ਤਰ੍ਹਾਂ ਕਰਕੇ ਸਾਡੇ ਨਾਲ ਧੱਕਾ ਕੀਤਾ ਵਾ। ਤੇ ਕੱਲ੍ਹ ਸਾਨੂੰ 32 ਸਾਲਾਂ ਬਾਅਦ ਇਨਸਾਫ ਮਿਲਿਆ ਵਾ, ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ ਆ, 7.5 ਲੱਖ ਰੁਪਏ ਜੁਰਮਾਨਾ ਹੋਇਆ ਵਾ। ਪਰ ਇਹਨਾਂ ਨੂੰ ਘੱਟ ਤੋਂ ਘੱਟ ਫਾਂਸੀ ਸਜ਼ਾ ਦੇਣੀ ਚਾਹੀਦੀ, ਕਿਉਂਕਿ ਇਹਨਾਂ ਨੇ 1992 'ਚ ਬਹੁਤ ਨਜਾਇਜ਼ ਮੁੰਡਾ ਮਾਰਿਆ ਇਹਨਾਂ ਨੇ। ਉਸ ਟਾਈਮ ਤੇ ਦੌਰ ਚੱਲਦਾ ਪਿਆ ਸੀ ਅੱਤਵਾਦ ਦਾ ਤੇ ਗੁਰਬਚਨ ਸਿੰਘ ਬਹੁਤ ਤਿੜਿਆ ਹੋਇਆ ਸੀ। ਗੁਰਬਚਨ ਸਿੰਘ ਮੰਨ ਲਓ ਚੱਲੀਏ ਮੈਂ ਹੈਗਾ ਵਾਂ। ਇਹਦੇ ਸਾਰੇ ਮੁੰਡੇ 6 ਵਜੇ ਤੋਂ 5 ਵਜੇ ਤੋਂ ਬਾਅਦ ਡਰਦੇ ਸੀ ਵੀ ਕੋਈ ਸਾਨੂੰ ਫੇਰ ਨਾ ਚੁੱਕ ਕੇ ਲੈ ਜੇ। ਇਹਨੇ ਪੂਰੀ ਅੱਤ ਚੁੱਕੀ ਹੋਈ ਤਰਨਤਾਰਨ ਜ਼ਿਲ੍ਹੇ 'ਚ, ਕਿਸੇ ਨੂੰ ਪੁੱਛ ਲਓ, ਇਹਨੇ ਨਜਾਇਜ਼ ਮੁੰਡਾ ਬਹੁਤ ਮਾਰਿਆ ਵਾ ਤੇ ਆਪਾਂ ਕਹਿੰਦੇ ਹਾਂ ਚਲੋ ਸਾਨੂੰ ਇਨਸਾਫ ਮਿਲਿਆ।
ਸੋ ਤੁਸੀਂ ਸੁਣਿਆ, ਪਰਿਵਾਰ ਦੇ ਵੱਲੋਂ ਸੰਤੁਸ਼ਟੀ ਪ੍ਰਗਟਾਈ ਗਈ ਹੈ ਤੇ ਨਾਲ ਹੀ ਜਿਹੜੀ ਕੀ ਹੈ ਪੀੜਤ ਪਰਿਵਾਰ ਦੀ ਜਿਹੜੀ ਧੀ ਹੈਗੀ ਆ ਹਰਬੰਸ ਕੌਰ, ਉਸ ਦੇ ਵੱਲੋਂ ਵੀ ਮੀਡੀਆ ਨਾਲ ਗੱਲਬਾਤ ਕੀਤੀ ਗਈ। ਉਹਨਾਂ ਕਿਹਾ ਹੈ ਕਿ ਦੇਰ ਆਏ ਦਰੁਸਤ ਆਏ ਅਤੇ 32 ਸਾਲ ਦੇ ਲੰਮੇ ਇਸ ਸੰਘਰਸ਼ ਤੋਂ ਬਾਅਦ ਹੁਣ ਉਹਨਾਂ ਦੇ ਨੌਜਵਾਨ ਪੁੱਤ ਦੀ ਮੌਤ ਦਾ ਇਨਸਾਫ ਮਿਲਿਆ ਤੇ ਉਹਨਾਂ ਨੇ ਕਾਨੂੰਨ ਦੇ ਉੱਪਰ ਜੋ ਹੈ ਫਿਰ ਤੋਂ ਜਿਹੜਾ ਕੀ ਹੈ ਉਹ ਆਪਣਾ ਭਰੋਸਾ ਹੋਰ ਵੀ ਜ਼ਿਆਦਾ ਜ਼ਾਹਰ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਤਿੰਨ ਜਿਹੜੇ ਪੁਲਿਸ ਮੁਲਾਜ਼ਮ ਘਰ ਦੇ ਵਿੱਚ ਆਉਂਦੇ ਨੇ ਤੇ ਗੁਰਨਾਮ ਨੂੰ ਘਰੋਂ ਚੁੱਕ ਕੇ ਲੈ ਕੇ ਜਾਂਦੇ ਨੇ, ਜੋ ਕਿ ਹੋਮਗਾਰਡ ਦੀ ਨੌਕਰੀ ਕਰਦਾ ਸੀ। ਅਤੇ ਹੁਣ ਜਦੋਂ ਪਰਿਵਾਰ ਨੂੰ ਇਨਸਾਫ ਮਿਲਿਆ ਤਾਂ ਗੁਰਨਾਮ ਦੀ ਭੈਣ ਦਾ ਕੀ ਕੁਝ ਕਹਿਣਾ ਹੈ, ਉਹ ਵੀ ਸੁਣੋ।
ਗੱਲ ਉਸ ਦਿਨ ਤੇ ਮੇਰਾ ਬ੍ਰਦਰ ਆ, ਛੋਟਾ ਸੀ ਸਾਰਿਆਂ ਤੋਂ।
ਹਾਂਜੀ।
ਡਿਊਟੀ ਤੋਂ ਕਰਕੇ ਰਾਤ ਆਇਆ, ਘਰ ਆਇਆ ਵਾ ਤੇ ਰਾਤ ਸੁੱਤਾ ਵਾ। ਸਵੇਰੇ ਚਾਰ ਪੰਜ ਜਣੇ ਆਏ ਨੇ ਪੁਲਿਸ ਵਾਲੇ, ਆ ਕੇ ਕਹਿਣ ਲੱਗੇ ਕਿ ਤੂੰ ਡਿਊਟੀ ਤੇ ਜਾਣਾ ਵਾ, ਚੱਲ ਸਾਡੇ ਨਾਲ। ਘਰੋਂ ਲੈ ਗਏ।
ਕੀ ਨਾਂ ਸੀ ਉਹਦਾ?
ਗੁਰਨਾਮ ਸਿੰਘ ਪਾਲੀ ਸੀ ਉਹਦਾ ਨਾਂ।
ਹਾਂਜੀ, ਫਿਰ?
ਫਿਰ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇਹਨੂੰ ਕਿਉਂ ਲੈ ਕੇ ਚੱਲੇ ਜੇ? ਕਹਿੰਦੇ ਕਿ ਤੁਸੀਂ ਉੱਥੇ ਆਇਓ 10 ਵਜੇ, ਫਿਰ ਤੁਹਾਡੇ ਨਾਲ ਗੱਲ ਕਰਾਂਗੇ। ਫਿਰ 10 ਵਜੇ ਮੇਰੇ ਮਾਤਾ ਜੀ ਤੇ ਮੇਰੇ ਬ੍ਰਦਰ ਤੇ ਸਾਰੇ ਗਲੀ ਮੁਹੱਲੇ ਵਾਲੇ ਸਾਰੇ ਇਕੱਠੇ ਹੋ ਕੇ ਗਏ 10 ਵਜੇ। ਫਿਰ ਉੱਥੇ ਉਹਨਾਂ ਨਾਲ ਪਤਾ ਨਹੀਂ ਕੀ ਗੱਲ ਕੀਤੀ ਇਹਨਾਂ ਨੇ, ਬਸ ਇਸ ਤਰ੍ਹਾਂ ਬਹਾਨੇ ਬਣਾਉਂਦੇ ਗਏ, ਅੱਜ ਆਇਓ, ਕੱਲ੍ਹ ਆਇਓ। ਉਸ ਤੋਂ ਬਾਅਦ ਫਿਰ ਪਤਾ ਨਹੀਂ ਸਾਨੂੰ 30 ਤਰੀਕ ਨੂੰ ਉਹਨਾਂ ਨੇ ਉਹਨੂੰ ਮਾਰ ਕੇ 1 ਤਰੀਕ ਨੂੰ ਸਾਨੂੰ ਖਬਰ ਮਿਲ ਗਈ, ਅਖਬਾਰ ਤੋਂ ਪਤਾ ਲੱਗਾ। ਤੇ ਉਹਨਾਂ ਨੇ ਇਸ ਤਰ੍ਹਾਂ ਮੁਕਾਬਲਾ ਬਣਾ ਕੇ
ਅੱਜ 32 ਸਾਲ ਬਾਅਦ ਤੁਹਾਨੂੰ ਇਨਸਾਫ ਮਿਲਿਆ ਹੈ।
ਹਾਂਜੀ।
ਕੋਰਟ ਰਾਹੀਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਖੁਸ਼ ਹਾਂ, ਚਲੋ ਜੋ ਵੀ ਹੈ ਉਹ ਤੇ ਨਹੀਂ ਵਾਪਸ ਆ ਸਕਦਾ, ਪਰ ਅਸੀਂ ਫਿਰ ਵੀ ਬਹੁਤ ਧੰਨਵਾਦ ਇਹਨਾਂ ਦਾ, ਵੇਰਕਾ ਸਾਹਿਬ ਜੀ ਦਾ, ਜਗਜੀਤ।
ਕਿੰਨੇ ਪੁਲਿਸ ਵਾਲੇ ਜਿਨ੍ਹਾਂ ਨੇ ਐਨਕਾਊਂਟਰ ਕੀਤਾ ਹੈ?
ਉਸ ਦਿਨ ਤੇ ਘਰ ਤਿੰਨ ਚਾਰ ਜਣੇ ਆਏ ਸੀ, ਚਾਰ ਜਣੇ ਆਏ ਸੀ ਉਸ ਦਿਨ। ਉਸ ਤੋਂ ਹਾਂ ਹਾਂ।
ਚੌ ਜਣੇ ਪਰਚਾ ਹੋਇਆ, ਇੱਕ ਜਣਾ ਮਰ ਗਿਆ ਵਾ, ਤਿੰਨ ਜਣੇ।
ਹਾਂ, ਤਿੰਨ ਜਣੇ, ਹਾਂ।
ਤੇ ਦੂਜੇ ਪਾਸੇ ਇਹ ਪੀੜਤ ਪਰਿਵਾਰ ਦਾ ਕੇਸ ਲੜਨ ਵਾਲੇ ਵਕੀਲ ਸਰਬਜੀਤ ਸਿੰਘ ਵੇਰਕਾ ਨੇ ਵੀ ਮੀਡੀਆ ਨਾਲ ਗੱਲਬਾਤ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜਾ ਕਿ ਵਾਕਿਆ ਹੋਇਆ ਸੀ, ਵਾਕਈ ਇੱਕ ਬਹੁਤ ਵੱਡਾ ਜਿਹੜਾ ਕਿ ਪਰਿਵਾਰ ਦੇ ਲਈ ਇੱਕ ਕਹਿ ਸਕਦੇ ਹਾਂ ਕਿ ਮੁਸ਼ਕਲ ਦੀ ਘੜੀ ਸੀ ਕਿ ਹੁਣ 32 ਸਾਲ ਬਾਅਦ ਪਰਿਵਾਰ ਨੂੰ ਇਨਸਾਫ ਮਿਲਿਆ ਹੈ। ਅਤੇ ਉਹਨਾਂ ਇਹ ਵੀ ਜ਼ਿਕਰ ਕੀਤਾ ਕਿ ਜਿਹੜਾ ਕਿ ਸਨ 1992 ਦੇ ਵਿੱਚ ਗੁਰਨਾਮ ਸਿੰਘ ਅਤੇ ਜਗਦੀਪ ਸਿੰਘ, ਜਿਹੜੇ ਕਿ ਦੋ ਨੌਜਵਾਨ ਨੇ, ਜਿਨ੍ਹਾਂ ਦਾ ਫਰਜ਼ੀ ਪੁਲਿਸ ਮੁਕਾਬਲਾ ਕਰਦਿਆਂ ਹੋਇਆਂ ਉਹਨਾਂ ਨੂੰ ਢੇਰ ਕਰ ਦਿੱਤਾ ਗਿਆ ਸੀ ਤੇ ਹੁਣ ਪਰਿਵਾਰ ਨੂੰ ਇਨਸਾਫ ਮਿਲਿਆ ਹੈ। ਅਤੇ ਉਹਨਾਂ ਇਹ ਵੀ ਜ਼ਿਕਰ ਕੀਤਾ ਕਿ ਉਸ ਸਮੇਂ ਪੁਲਿਸ ਦੇ ਵੱਲੋਂ ਅਨੇਕਾਂ ਹੀ ਅਜਿਹੇ ਜਿਹੜੇ ਕਿ ਬੇਕਸੂਰ ਮਾਵਾਂ ਦੇ ਪੁੱਤ ਸਨ, ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਸਿਰਫ ਤਰੱਕੀਆਂ ਲੈਣ ਦੇ ਲਈ, ਅਤੇ ਅਜਿਹੇ ਜਿਹੜੇ ਕਿ ਕਰਨ ਵਾਲੇ ਪੁਲਿਸ ਮੁਲਾਜ਼ਮ ਨੇ, ਅਧਿਕਾਰੀ ਨੇ, ਉਹਨਾਂ ਨੂੰ ਹੁਣ ਜਿਹੜੀ ਕਿ ਜੇਲ੍ਹ ਦੀ ਹਵਾ ਖਾਣੀ ਪਵੇਗੀ ਤੇ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ।
ਦੋ ਨੌਜਵਾਨ, ਇੱਕ ਜਗਦੀਪ ਸਿੰਘ ਮੱਖਣ, ਦੂਜਾ ਗੁਰਨਾਮ ਸਿੰਘ ਪਾਲੀ। ਇਹਨਾਂ ਨੂੰ ਨਵੰਬਰ 1992 ਚ ਇਹਨਾਂ ਦੇ ਘਰਾਂ ਤੋਂ ਪੁਲਿਸ ਨੇ ਚੁੱਕ ਕੇ ਕਈ ਦਿਨ ਨਜਾਇਜ਼ ਹਿਰਾਸਤ 'ਚ ਰੱਖ ਕੇ ਤੇ ਫਿਰ 30/11/1992 ਨੂੰ ਇੱਕ ਝੂਠੇ ਮੁਕਾਬਲੇ 'ਚ ਮਾਰਤਾ ਸੀ। ਉਸ ਕੇਸ 'ਚ ਪੁਲਿਸ ਨੇ ਆਪਣੀ ਕਾਰਵਾਈ ਕਰਕੇ ਵੀ ਅੱਤਵਾਦੀ ਸੀ। ਪੁਲਿਸ ਗੁਰਨਾਮ ਪਾਲੀ ਨੂੰ ਹਥਿਆਰਾਂ ਦੀ ਰਿਕਵਰੀ ਲਈ ਪਹਿਲੇ ਇੱਕ ਬਾਗ ਹੀ ਉੱਥੇ ਲੈ ਕੇ ਗਈ ਤੇ ਅੱਤਵਾਦੀਆਂ ਨੇ ਹਮਲਾ ਕਰਤਾ। ਉਹ ਗੋਲਾਬਾਰੀ 'ਚ ਜਿਹੜਾ ਗੁਰਨਾਮ ਪਾਲੀ ਵੀ ਮਾਰਿਆ ਗਿਆ ਤੇ ਇੱਕ ਅਣਪਛਾਤਾ ਅੱਤਵਾਦੀ ਮਾਰਿਆ ਗਿਆ। ਜਿਹੜਾ ਅਣਪਛਾਤੇ ਅੱਤਵਾਦੀ ਇਹਨਾਂ ਦੱਸਿਆ ਸੀ, ਉਹਦੀ ਬਾਅਦ 'ਚ ਇਹਨਾਂ ਨੇ ਪਛਾਣ ਜਗਦੀਪ ਮੱਖਣ ਦੀ ਕੀਤੀ। ਫਿਰ ਇਹ ਕੇਸ ਦੇ ਵਿੱਚ ਜਿਹੜਾ ਪੁਲਿਸ ਨੇ ਆਪਣੀ ਕਾਰਵਾਈ ਕਰਕੇ ਕੇਸ ਬੰਦ ਕਰਤਾ ਤੇ ਮਾਨਯੋਗ ਸੁਪਰੀਮ ਕੋਰਟ ਨੇ ਜਿਹੜਾ ਬਾਅਦ ਚ ਲਵਾਰਸ ਲਾਸ਼ਾਂ ਦੇ ਕੇਸ 'ਚ ਇੱਕ ਸੀਬੀਆਈ ਨੂੰ ਇਨਕੁਆਇਰੀ ਕਰਨ ਲਈ ਕਿਹਾ। ਉਹਦੇ ਵਿੱਚ ਜਿਹੜਾ ਇਹ ਜਗਦੀਪ ਮੱਖਣ ਜਿਹੜਾ ਸੀ, ਉਹਦੇ ਪਿਤਾ ਜੀ ਪ੍ਰੀਤਮ ਸਿੰਘ, ਉਹਨਾਂ ਨੇ ਇੱਕ ਸ਼ਿਕਾਇਤ ਕੀਤੀ ਵੀ ਉਹਨਾਂ ਦੇ ਮੁੰਡੇ ਨੂੰ ਨਜਾਇਜ਼ ਚੁੱਕ ਕੇ ਤੇ ਝੂਠੇ ਮੁਕਾਬਲੇ 'ਚ ਮਾਰਿਆ ਵਾ। ਤੇ ਕਰਤਾਰ ਕੌਰ ਜਿਹੜੀ ਗੁਰਨਾਮ ਪਾਲੀ ਦੀ ਮਾਤਾ ਸੀ, ਉਹਨਾਂ ਨੇ ਵੀ ਸ਼ਿਕਾਇਤ ਕੀਤੀ। ਫਿਰ ਸੀਬੀਆਈ ਨੇ ਇਨਕੁਆਇਰੀ ਕਰਕੇ ਤੇ ਉਹਨਾਂ ਨੇ ਚਾਰ ਪੁਲਿਸ ਅਫਸਰਾਂ ਨੂੰ ਜਿਹੜਾ ਵਾ ਉਹ ਚਾਰਜ ਸ਼ੀਟ ਕੀਤਾ ਇਸ ਕੇਸ ਦੇ ਵਿੱਚ। ਤੇ ਉਹਦੇ ਵਿੱਚ ਜਿਹੜਾ ਵਾ ਫਿਰ 2000 ਦੇ ਵਿੱਚ ਉਹਨਾਂ ਨੇ ਚਾਰਜ ਸ਼ੀਟ ਪੇਸ਼ ਕੀਤੀ। 2022 ਤੱਕ ਜਿਹੜਾ ਅਦਾਲਤ 'ਚ ਇਹ ਕੇਸ ਸਟੇ ਰਹੇ ਤੇ ਹੁਣ ਜਾ ਕੇ ਜਿਹੜਾ ਵਾ 32 ਸਾਲਾਂ ਬਾਅਦ ਜਿਹੜਾ ਇਹ ਕੇਸ 'ਚ ਤਿੰਨ ਪੁਲਿਸ ਅਫਸਰ ਜਿਹੜੇ ਆ, ਗੁਰਬਚਨ ਸਿੰਘ, ਰੇਸ਼ਮ ਸਿੰਘ, ਹੰਸਰਾਜ ਜਿਹੜੇ ਆ, ਇਹਨਾਂ ਨੂੰ ਸਜ਼ਾ ਹੋਈਆਂ ਉਮਰ ਕੈਦ ਦੀਆਂ। ਇੱਕ ਦੋਸ਼ੀ ਜਿਹੜਾ ਸੀ ਉਹਦੀ ਅਰਜਨ ਸਿੰਘ ਦੀ ਜਿਹੜੀ ਹੈ ਦੌਰਾਨੇ ਟ੍ਰਾਇਲ ਜਿਹੜੀ ਉਹਨਾਂ ਦੀ ਮੌਤ ਹੋ ਗਈ ਸੀ। ਤੇ ਇਹ ਕੇਸ 'ਚ ਜਿਹੜਾ 32 ਸਾਲ ਦਾ ਟਾਈਮ ਜਿਹੜਾ ਪਰਿਵਾਰਾਂ ਨੇ ਬੜਾ ਸੰਤਾਪ ਭੋਗਿਆ ਸੀ। ਤੇ ਫਾਈਨਲੀ ਜਿਹੜਾ ਵਾ ਸ਼੍ਰੀ ਰਕੇਸ਼ ਕੁਮਾਰ ਗੁਪਤਾ ਜਿਹੜੇ ਜੱਜ ਸਾਹਿਬ ਆ, ਉਹਨਾਂ ਨੇ ਇਹਦੇ 'ਚ ਫੈਸਲਾ ਸੁਣਾਇਆ ਤੇ ਜਿਹੜੇ ਸੀਬੀਆਈ ਦੇ ਵਕੀਲ ਆ ਉਹਨਾਂ ਨੂੰ।